ਗੜ੍ਹਸ਼ੰਕਰ ਵਿੱਚ ਆਏ ਦਿਨ ਹੀ ਲੁੱਟਾਂ ਖੋਹਾਂ ਅਤੇ ਚੋਰੀ ਦੀਆਂ ਵਾਰਦਾਤਾਂ ਆਮ ਦੇਖਣ ਨੂੰ ਮਿਲ ਰਹੀਆਂ। ਤਾਂ ਗੱਲਬਾਤ ਕਰੀਏ ਤਾਂ ਗੜ੍ਹਸ਼ੰਕਰ ਹੁਸ਼ਿਆਰਪੁਰ ਰੋਡ ਜੋ ਕਿ ਮੇਨ ਬਾਜ਼ਾਰ ਦੇ ਨਜ਼ਦੀਕ ਬੀਤੀ ਰਾਤ ਚੋਰਾਂ ਦੇ ਵੱਲੋਂ ਚਾਰ ਦੁਕਾਨਾਂ ਨੂੰ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਹਜ਼ਾਰਾਂ ਰੁਪਏ ਦੀ ਨਕਦੀ ਲੁੱਟ ਕੇ ਫਰਾਰ ਹੋ ਗਏ ਨੇ। ਦੱਸਦੇ ਕਿ ਘਟਨਾਵਾਂ ਲਗਾਤਾਰ ਦੇ ਵਿੱਚ ਵਾਧਾ ਹੋ ਰਿਹਾ ਅਤੇ ਸਹਿਮ ਦਾ ਮਾਹੌਲ ਜਿਹੜਾ ਆ ਲੋਕਾਂ ਦੇ ਵਿੱਚ ਦੇਖ ਰਿਹਾ ਤੇ ਚੋਰੀ ਦੀ ਇੱਕ ਹੋਰ ਘਟਨਾ ਸਾਹਮਣੇ ਆਈ, ਜਿੱਥੇ ਗੜ੍ਹਸ਼ੰਕਰ ਰੋਡ ਜਿੱਥੇ depot book hair dressing electronics ਅਤੇ ਕੱਪੜੇ ਦੀ ਦੁਕਾਨ ਦੇ ਉੱਤੇ ਚੋਰਾਂ ਵੱਲੋਂ ਪਿਛਲੇ ਪਾਸਿਓਂ ਆ ਕੇ ਦਾਖਲ ਹੋ ਕੇ ਦੁਕਾਨ ਦੇ ਵਿੱਚ ਪਈ ਨਕਦੀ ਲੁੱਟ ਕੇ ਫਰਾਰ ਹੋ ਗਏ ਨੇ। ਜਾਣਕਾਰੀ ਦਿੰਦਿਆਂ ਹੋਇਆਂ ਦੁਕਾਨਦਾਰ ਦਿਨੇਸ਼ ਕੁਮਾਰ ਅਤੇ ਪਰਮਜੀਤ ਕੁਮਾਰ ਨੇ ਦੱਸਿਆ ਕਿ ਉਹਨਾਂ ਜਦੋਂ ਸਵੇਰੇ ਆ ਕੇ ਦੇਖਿਆ ਤਾਂ ਦੁਕਾਨ ਦੇ ਵਿੱਚ ਪਈ ਨਕਦੀ ਗਾਇਬ ਸੀ ਅਤੇ ਪੜਤਾਲ ਕਰਨ ਤੇ ਚੋਰਾਂ ਦੀ ਚੋਰੀ ਦੀ ਘਟਨਾ ਬਾਰੇ ਪਤਾ ਚੱਲਿਆ ਤਾਂ ਥਾਣਾ ਗੜ੍ਹਸ਼ੰਕਰ ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ। ਉੱਥੇ ਤੁਸੀਂ ਬਣੇ ਰਹੋ Punjabi Akhar ਚੈਨਲ ਦੇ ਨਾਲ। ਬਿੱਟੂ ਚੌਹਾਨ ਦੀ ਰਿਪੋਰਟ, ਗੜ੍ਹਸ਼ੰਕਰ।
ਮੇਰਾ ਨਾਮ ਦਿਨੇਸ਼ ਕੁਮਾਰ ਹੈ, ਮੈਂ ਸਤੀਸ਼ ਬੁੱਕ ਡਿਪੂ ਗੜ੍ਹਸ਼ੰਕਰ ਦਾ ਮਾਲਕ ਹਾਂ। ਸਾਡੇ ਰਾਤੀ ਕੋਈ ਚੋਰ ਆਏ ਤੇ ਉਹਨਾਂ ਨੇ ਸਾਡਾ ਦਰਵਾਜ਼ਾ ਭੰਨ ਕੇ ਥੱਲੇ ਸਾਡੇ ਦਸ ਤੋਂ ਪੰਦਰਾਂ ਹਜ਼ਾਰ ਰੁਪਏ ਦੇ ਨਗਦ ਪੈਸੇ ਪਏ ਸੀ, ਉਹ ਚੱਕ ਕੇ ਲੈ ਗਏ। ਨਾਲ ਸਾਡੇ ਉੱਪਰ ਚਾਰ ਦੁਕਾਨਾਂ ਦੇ ਹੋਰ ਵੀ ਸ਼ਟਰ ਤੋੜੇ ਹੋਏ ਆ।
ਤੇ ਇਹ ਭੰਨ ਤੋੜ ਕਰਕੇ ਉੱਪਰੋਂ ਐਂਟਰ ਹੋਏ ਜੀ ਇਹ?
ਹਾਂਜੀ, ਸਾਰੀਆਂ ਦੁਕਾਨਾਂ ਦੇ ਉੱਪਰੋਂ ਭੰਨ ਤੋੜ ਕੀਤੀ ਆ।
ਤੇ ਤੁਹਾਡਾ ਕਿੰਨਾ ਕੁ ਨੁਕਸਾਨ ਹੋਇਆ ਫਿਰ ਇਹ?
ਦਸ ਤੋਂ ਪੰਦਰਾਂ ਹਜ਼ਾਰ ਰੁਪਏ ਦੀ ਨਗਦੀ ਲੈ ਗਏ।
ਕੋਈ ਸਮਾਨ ਵਗੈਰਾ ਤਾਂ ਨਹੀਂ ਲੈ ਗਏ?
ਨਹੀਂ, ਸਮਾਨ ਕੋਈ ਨਹੀਂ ਲੈ ਗਏ।
ਪਰਮਜੀਤ ਕੁਮਾਰ ਜੀ।
ਅਹ ਕੀ ਗੱਲ ਹੋਈ?
ਸਾਡੇ ਉੱਪਰੋਂ ਆਏ ਆ ਤੇ ਚੋਰੀ ਕਰਕੇ ਲੈ ਗਏ। ਸਿਰਫ ਚਾਰ ਕੁ ਹਜ਼ਾਰ ਦੀ ਨੁਕਸਾਨ ਕੋਈ ਨਹੀਂ ਕੀਤਾ, ਚਾਰ ਹਜ਼ਾਰ ਚੋਰੀ ਕਰਕੇ ਲੈ ਗਏ।
ਅਹ ਪੁਲਿਸ ਵਗੈਰਾ ਮੌਕਾ ਦੇਖ ਗਈ ਸੀ?
ਹਾਂਜੀ, ਪੁਲਿਸ ਵਗੈਰਾ ਮੌਕਾ ਦੇਖ ਗਏ ਜੀ। ਬਾਕੀ ਹਾਂਜੀ।
ਕੀ ਮੰਗ ਕਰਦੇ ਸਰ ਤੁਸੀਂ?
ਬਸ ਜੀ, ਇਹ ਪ੍ਰਸ਼ਾਸਨ ਸਾਡੇ ਇੱਥੇ ਚੰਗੀ ਤਰ੍ਹਾਂ ਦੇਖ ਰੇਖ ਕਰਨ ਅਤੇ ਰਾਤ ਨੂੰ ਆਪਣੀ ਕਰਨ ਗਰਦਿਸ਼ ਕਰਨ ਅਤੇ ਇਸ ਕਰਕੇ ਵੀ ਹੁਣ।
ਠੀਕ।